ਸਾਹਿਬੇ ਕਮਾਲ ਧੰਨ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਰਹਿਨੁਮਾਈ ਦੇ ਹੇਠ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਨਗਰ ਕੀਰਤਨ ਸਾਹਿਬੇ ਕਮਾਲ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਪਾਵਨ ਆਗਮਨ ਦਿਹਾੜੇ ਦੀ ਖੁਸ਼ੀ ਦੇ ਵਿੱਚ ਨਗਰ ਉੱਚੀ ਰੱਬੋਂ ਦੇ ਵਿੱਚ ਹੀ ਨਹੀਂ, ਅੱਜ ਪੂਰੇ ਵਿਸ਼ਵ ਦੇ ਵਿੱਚ ਥਾਂ ਥਾਂ ਤੇ ਇਸ ਮਹਾਨ ਰੱਬੀ ਰੂਹ, ਪੈਗੰਬਰੀ ਰੂਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਅਸੀਂ ਤੇ ਤੁਸੀਂ ਸਭੇ ਭੈਣਾਂ ਭਰਾਵਾਂ ਨੇ ਦਾਤਾਰ ਦੀ ਗੋਦ ਦੇ ਵਿੱਚ ਬੈਠ ਕੇ ਅਸੀਂ ਹਰੀ ਜਸ ਕੀਰਤਨ ਕਰਨਾ ਹੈ ਤੇ ਕੁਝ ਭੈਣਾਂ ਭਰਾਵਾਂ ਨੇ ਹਰੀ ਕੀਰਤਨ ਸੁਣਨਾ ਹੈ। ਲਓ ਧਿਆਨ ਦਿਓ, ਇਤਿਹਾਸ ਕੌਮਾਂ ਦੀ ਜਿੰਦ ਜਾਨ ਹੋਇਆ ਕਰਦੇ ਨੇ। ਇਤਿਹਾਸ ਆਉਣ ਵਾਲੀਆਂ ਨਸਲਾਂ ਲਈ ਪ੍ਰੇਰਨਾ ਸਰੋਤ ਹੋਇਆ ਕਰਦੇ ਨੇ। ਉਸਤਾਦ ਆਲਮ ਕਰਨੈਲ ਸਿੰਘ ਜੀ ਪਾਰਸ ਲਿਖਦੇ ਨੇ, ਫੀਤਾ ਫੀਤਾ ਹੋ ਜਾਏ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ
ਖੁੱਲ੍ਹ ਜਾਏ।
ਬਈ ਨਾਲ ਮੰਤਰਾਂ ਨਹੀਂ ਮਸਾਲ ਮੱਚਦੀ, ਬਿਨਾਂ ਤੇਲ ਤੋਂ ਉਹ ਦੀਵਾ ਉਹ ਪਰਤ ਕੇ ਕਦੇ ਨਾ ਪਵੇ ਭਾਂਡੇ, ਜਿਹੜਾ ਦੁੱਧ ਧਰਤੀ ਤੇ
ਗੁੱਲ ਜਾਏ। ਡੁੱਲ੍ਹ ਜਾਏ।
ਮਿਟ ਜਾਂਦੀ ਏ ਉਹ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ
ਭੁੱਲ ਜਾਏ।
ਸਾਡਾ ਸ਼ਾਨਾ ਮੱਤਾ ਇਤਿਹਾਸ ਹੈ, ਸਾਡਾ ਸ਼ਾਨਾ ਮੱਤਾ ਇਤਿਹਾਸ ਹੈ। ਸਾਡਾ ਸਭ ਤੋਂ ਉੱਚਾ ਤੇ ਸੁੱਚਾ ਇਤਿਹਾਸ ਸਾਹਿਬੇ ਕਮਾਲ ਧੰਨ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਹੈ। ਇਹ ਬਾਣੀ 12ਵੀਂ ਸਦੀ ਦੇ ਵਿੱਚ ਪੈਦਾ ਹੋਏ ਸ਼ੇਖ ਫਰੀਦ ਜੀ ਤੋਂ ਸ਼ੁਰੂ ਹੁੰਦੀ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਵਿੱਚ 35 ਮਹਾਂਪੁਰਖਾਂ ਦੀ ਬਾਣੀ ਹੈ, 35 ਮਹਾਂਪੁਰਖਾਂ ਦੀ ਬਾਣੀ ਹੈ, ਜਿਨ੍ਹਾਂ ਵਿੱਚ ਛੇ ਗੁਰੂ ਸਾਹਿਬਾਨ ਨੇ, ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਛੇ, 11 ਭਗਤ ਨੇ, 15 ਭੱਟ ਨੇ, ਤਿੰਨ ਗੁਰਸਿੱਖ ਨੇ। ਗੁਰੂ ਪਿਆਰਿਓ, ਇਹ 35 ਮਹਾਂਪੁਰਖ ਸਭੇ ਇੱਕ ਬਰਾਬਰ ਨੇ, ਇਹਨਾਂ ਵਿੱਚੋਂ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਤੇ ਸਾਨੂੰ ਵੀ ਕੋਈ ਹੱਕ ਨਹੀਂ ਕਿ ਸਾਨੂੰ ਅੱਜ ਵੀ ਕੋਈ ਨੀਚ ਜਾਤ ਦਾ ਚਮਾਰ ਲਿਖੀ ਜਾਵੇ ਜਾਂ ਨੀਚ ਜਾਤ ਦਾ ਜੁਲਾਹਾ ਲਿਖੀ ਜਾਵੇ ਜਾਂ ਨੀਚ ਜਾਤ ਦਾ ਛੀਂਬਾ ਲਿਖੀ ਜਾਵੇ। ਸਤਿਗੁਰੂ ਨਾਨਕ ਪਾਤਸ਼ਾਹ ਆਪ ਕਹਿੰਦੇ ਨੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਲਓ ਧਿਆਨ ਦਿਓ, ਰਵਿਦਾਸ ਜੀ ਮਹਾਰਾਜ ਦਾ ਸੰਸਾਰ ਦੇ ਉੱਤੇ ਆਉਣਾ ਹੋਇਆ, ਉਹਨਾਂ ਦੇ ਆਉਣ ਤੇ ਹਾਲਾਤ ਕਿਹੋ ਜਿਹੇ ਸਨ? ਉਹਨਾਂ ਦੇ ਆਉਣ ਤੇ ਹਾਲਾਤ ਕਿਹੋ ਜਿਹੇ ਸਨ? ਸਤਿਗੁਰੂ ਰਵਿਦਾਸ ਜੀ ਮਹਾਰਾਜ ਜਦੋਂ ਸੰਸਾਰ ਤੇ ਆਏ, ਉਦੋਂ ਹਾਲਾਤ ਮਨੁੱਖਾ ਜੂਨੀ ਕੋਲੋਂ ਮਨੁੱਖੀ ਬਰਾਬਰੀ ਦੇ ਹੱਕ ਖੋਹ ਲਏ ਗਏ ਸਨ ਹਾਕਮ ਲੋਕਾਂ ਕੋਲੋਂ। ਹੱਕ ਐਸੇ ਖੋਹੇ ਕਿ ਉਹਨਾਂ ਦੇ ਖਾਣ ਤੇ ਪਾਬੰਦੀ, ਉਹਨਾਂ ਦੇ ਪਹਿਨਣ ਤੇ ਪਾਬੰਦੀ, ਉਹਨਾਂ ਦੇ ਰਾਹ ਦੇ ਵਿੱਚ ਤੁਰਨ ਤੇ ਪਾਬੰਦੀ, ਅਨੇਕਾਂ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਨਾਲ ਉਹ ਜੂਝ ਰਹੇ ਉਹ ਲੋਕ ਸਨ, ਜਿਸ ਫਿਰਕੇ ਦੇ ਵਿੱਚ, ਜਿਸ ਭਾਈਚਾਰੇ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਆਉਣਾ ਹੋਇਆ।
ਗੁਰਮੁਖੋ, ਇਸ ਪ੍ਰਕਾਸ਼ ਦਿਹਾੜੇ ਦੀ ਆਗਮਨ ਦੀ ਖੁਸ਼ੀ ਦੇ ਵਿੱਚ ਜਿੱਥੇ ਰੌਣੀ ਵਾਲਾ ਢਾਡੀ ਜਥਾ ਆਪ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ, ਆਸ ਕਰਦਾ ਹਾਂ ਪੂਰੀਆਂ ਸਿੱਖ ਸੰਗਤਾਂ ਇਸ ਵਧਾਈ ਨੂੰ ਪ੍ਰਵਾਨ ਕਰਨਗੀਆਂ। ਪ੍ਰਵਾਨਗੀ ਦਾ ਦਿਓ ਸਬੂਤ ਤਾਂ ਕਿ ਮੈਂ ਆਪ ਜੀ ਦੇ ਨਾਲ ਇਤਿਹਾਸ ਦੀ ਵਾਰਤਾ ਪਾਉਂਦਾ ਚਲਾ ਜਾਵਾਂ ਤੇ ਤੁਸੀਂ ਮੁਹੱਬਤ ਦੇ ਹੁੰਗਾਰੇ ਭਰਦੇ ਜਾਵੋ। ਸਰਬੱਤ ਸਿੱਖ ਸੰਗਤ ਬੜੇ ਅਦਬ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੇ ਸੁਨੇਹ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਦਾਤਾਰ ਦੇ ਚਰਨਾਂ ਤੇ ਸਿਰ ਧਰ ਕੇ, ਦਾਤਾਰ ਦੇ ਚਰਨਾਂ ਦੀ ਛੋਹ ਆਪਣੇ ਮੱਥੇ ਤੇ ਮਹਿਸੂਸ ਕਰਦੇ ਹੋਏ ਆਖਣਾ ਕਰੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਦੀ ਉਹ ਘੜੀ ਜਦੋਂ ਰਵਿਦਾਸ ਜੀ ਮਹਾਰਾਜ ਇਸ ਸੰਸਾਰ ਦੇ ਉੱਤੇ ਆਏ। ਜਾਤ ਪਾਤ ਦੀ ਗੰਦਗੀ ਇਸ ਸਮਾਜ ਦੇ ਵਿੱਚ, ਭਾਰਤ ਵਰਸ਼ ਦੇ ਵਿੱਚ ਜਾਂ ਸਪਤ ਸਿੰਧੂ ਕਹੀ ਜਾਣ ਵਾਲੀ ਇਸ ਧਰਤੀ ਦੇ ਵਿੱਚ ਕਦੋਂ ਫੈਲੀ, ਕਿਉਂ ਫੈਲੀ, ਕਿਵੇਂ ਫੈਲੀ? ਗੁਰਮੁਖੋ ਧਿਆਨ ਦਿਓ, ਜਦੋਂ ਅਸੀਂ ਇਤਿਹਾਸ ਵੇਖਦੇ ਹਾਂ ਨਾ, ਸਾਰੇ ਪੜ੍ਹੇ ਲਿਖੇ ਵੀਰ ਬੈਠੇ ਨੇ, ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਸਭਨਾਂ ਨੇ ਮੌਰੀਆ ਵੰਸ਼ ਪੜ੍ਹਿਆ ਹੋਵੇਗਾ, ਮੌਰੀਆ ਵੰਸ਼ ਦਾ ਰਾਜ ਪੜ੍ਹਿਆ ਹੋਵੇਗਾ। ਇਸ ਧਰਤੀ ਦੇ ਉੱਤੇ ਕਿਸੇ ਸਮੇਂ ਮੌਰੀਆ ਵੰਸ਼ ਦਾ ਰਾਜ ਸੀ। ਚੰਦਰਗੁਪਤ ਮੌਰੀਆ ਤੋਂ ਉਹ ਮੌਰੀਆ ਵੰਸ਼ ਸ਼ੁਰੂ ਹੁੰਦਾ ਹੈ। ਉਹਦੀਆਂ 10 ਪੁਸ਼ਤਾਂ ਨੇ ਰਾਜ ਕੀਤਾ ਹੈ। ਜਿਹੜੇ ਵੇਲੇ ਉਸ ਦੀ ਸੱਤਵੀਂ ਪੁਸ਼ਤ ਦਾ ਰਾਜਾ, ਰਾਜਾ ਅਸ਼ੋਕ ਇਸ ਧਰਤੀ ਦੇ ਉੱਤੇ ਰਾਜ ਕਰਦਾ ਸੀ, ਉਸ ਵੇਲੇ ਮੱਧ ਏਸ਼ੀਆ ਦੇ ਵਿੱਚ ਪਿਆ ਕਾਲ। ਕਾਲ ਪੈਣ ਤੋਂ ਬਾਅਦ ਉੱਥੋਂ ਦੇ ਲੋਕ ਭੁੱਖੇ ਮਰਨ ਲੱਗੇ। ਭੁੱਖੇ ਮਰਦੇ ਰੋਟੀ ਦੀ ਭਾਲ ਵਾਸਤੇ ਇੱਧਰ ਉੱਧਰ ਨਿਕਲੇ। ਇੱਕ ਟੋਲਾ ਇਸ ਖਿੱਤੇ ਦੇ ਵਿੱਚ ਪਹੁੰਚਿਆ। ਉਹਨਾਂ ਨੇ ਇੱਥੋਂ ਵਸਦੇ ਲੋਕਾਂ ਦੇ ਕੋਲੋਂ ਆਪਣੇ ਭੁੱਖੇ ਪੇਟ ਦਾ ਤਰਲਾ ਪਾ ਕੇ ਆਪਣੀ ਰੋਟੀ ਦੀ ਮੰਗ ਕੀਤੀ, ਆਪਣੇ ਬੱਚਿਆਂ ਦੇ ਭੁੱਖੇ ਪੇਟ ਦਾ ਤਰਲਾ ਪਾ ਕੇ ਰੋਟੀ ਦੀ ਮੰਗ ਕੀਤੀ। ਗੁਰਮੁਖੋ, ਸਾਡੇ ਦਾਨੇ ਬਜ਼ੁਰਗਾਂ ਨੇ ਉਹਨਾਂ ਦੇ ਹਾਲਾਤ ਜਾਣ ਕੇ ਜਿੱਥੇ ਉਹਨਾਂ ਨੂੰ ਖਾਣ ਵਾਸਤੇ ਭੋਜਨ ਦਿੱਤਾ, ਉੱਥੇ ਰਹਿਣ ਵਾਸਤੇ ਥਾਂ ਵੀ ਦੇ ਦਿੱਤੀ। ਥਾਂ ਦਿੱਤੀ। ਉਹ ਲੋਕ ਸਾਡੇ ਬਜ਼ੁਰਗਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਲੱਗੇ ਤੇ ਉਹ ਰੋਟੀ ਪਏ, ਰੋਟੀ ਪਏ ਵਕਤ ਆਪਣੀ ਤੋਰ ਤੁਰਿਆ, ਉਹ ਬਰਾਬਰ ਦੇ ਸ਼ਰੀਕ ਬਣ ਬੈਠੇ। ਸਮਾਂ ਅੱਗੇ ਵਧਿਆ, ਸਮਾਂ ਅੱਗੇ ਵਧਦਾ ਗਿਆ, ਪੁਸ਼ਤ ਦਰ ਪੁਸ਼ਤ ਸਮਾਂ ਅੱਗੇ ਵਧਿਆ। ਉਹ ਲੋਕ ਰਾਜ ਭਾਗ ਤੀਕ, ਨੌਕਰੀਆਂ ਤੀਕ ਵੀ ਪਹੁੰਚ ਜਾਂਦੇ ਨੇ। ਜਦੋਂ ਨੂੰ ਰਾਜੇ ਅਸ਼ੋਕ ਦਾ ਪੜਪੋਤਾ ਬ੍ਰਿਹਦੱਥ ਗੱਦੀ ਤੇ ਬੈਠਦਾ ਹੈ, ਮਹਾਰਾਜੇ ਅਸ਼ੋਕ ਦਾ ਪੜਪੋਤਾ ਗੱਦੀ ਤੇ ਬੈਠਦਾ ਹੈ, ਉਦੋਂ ਤੱਕ ਉਸ ਫਿਰਕੇ ਦੇ ਵਿੱਚੋਂ ਇੱਕ ਪੁਸ਼ਯਾਮਿੱਤਰ ਸੁੰਗ ਨਾਂ ਦਾ ਸ਼ਖਸ ਫੌਜਾਂ ਦਾ ਸੈਨਾਪਤੀ ਬਣ ਚੁੱਕਿਆ ਸੀ। ਜਿਸ ਦਿਨ ਬ੍ਰਿਹਦੱਥ ਨੂੰ ਰਾਜ ਤਿਲਕ ਦਿੱਤਾ ਗਿਆ, ਉਹਨੂੰ ਰਾਜਾ ਨਿਯੁਕਤ ਕੀਤਾ ਗਿਆ ਤੇ ਗੁਰਮੁਖੋ ਉਸ ਤੋਂ ਤੀਸਰੇ ਦਿਨ ਉਸ ਦੀਆਂ ਫੌਜਾਂ ਦਾ ਸੈਨਾਪਤੀ ਪੁਸ਼ਯਾਮਿੱਤਰ ਸੁੰਗ ਉਸ ਦਾ ਕਤਲ ਕਰ ਦਿੰਦਾ।
ਉਹਨੂੰ ਕਤਲ ਕਰਨ ਤੋਂ ਬਾਅਦ ਰਾਜਗੱਦੀ ਹਥਿਆਉਂਦਾ ਹੈ, ਰਾਜ ਭਾਗ ਹਥਿਆਉਂਦਾ ਹੈ, ਤਖਤ ਤਾਜ ਹਥਿਆਉਂਦਾ ਹੈ। ਬਸ ਫਿਰ ਕੀ ਸੀ? ਫਿਰ ਪੁਸ਼ਯਮਿਤ ਸੁੰਗ ਆਪ ਰਾਜ ਕਰਨਾ ਸ਼ੁਰੂ ਕਰ ਦਿੱਤਾ ਤੇ ਸੁੰਗ ਵੰਸ਼ ਦਾ ਰਾਜ ਸ਼ੁਰੂ ਹੁੰਦਾ ਹੈ ਤੇ ਫਿਰ ਮਨੂ ਸਿਮਰਤੀ ਵਰਗੀਆਂ ਕਾਨੂੰਨ ਦੀਆਂ ਕਾਲੀਆਂ ਕਿਤਾਬਾਂ ਲਿਖੀਆਂ ਗਈਆਂ। ਉਹ ਮਨੂ ਸਿਮਰਤੀ ਜਿਹੜੀ ਮਨੁੱਖੀ ਬਰਾਬਰੀ ਦਾ ਹੱਕ ਖੋਹੰਦੀ ਏ, ਜਿਹੜੀ ਸਾਨੂੰ ਜਾਤ ਪਾਤ ਦੇ ਵਿੱਚ ਵੰਡਦੀ ਏ, ਜਿਹੜੀ ਸਾਨੂੰ ਊਚ ਨੀਚ ਸਿਖਾਉਂਦੀ ਏ, ਜਿਹੜੀ ਭਰਾਵਾਂ ਨੂੰ ਭਰਾਵਾਂ ਦੇ ਵੈਰੀ ਬਣਾਉਂਦੀ ਏ, ਜਿਹੜੀ ਮਨੁੱਖਤਾ ਦੇ ਵਿੱਚ ਵੰਡੀਆਂ ਪਾਉਂਦੀ ਏ, ਉਹ ਮਨੂ ਸਿਮਰਤੀ ਲਿਖੀ ਗਈ। ਗੁਰਮੁਖੋ, ਜਦੋਂ ਮਨੂ ਸਿਮਰਤੀ ਲਿਖੀ ਗਈ, ਫਿਰ ਜਾਤ ਪਾਤ ਦੀਆਂ ਕੰਧਾਂ ਉੱਚੀਆਂ ਹੋ ਗਈਆਂ। ਕਿੱਤਿਆਂ ਦੇ ਆਧਾਰ ਦੇ ਉੱਤੇ ਮਨੁੱਖ ਜਾਤੀ ਦੇ ਵਿੱਚ ਵੰਡੀਆਂ ਪਾ ਦਿੱਤੀਆਂ ਗਈਆਂ, ਇੱਕ ਦੂਜੇ ਦੇ ਵੈਰੀ ਬਣ ਗਏ ਸਭੇ। ਰੋਟੀ ਤੇ ਬੇਟੀ ਦੀ ਸਾਂਝ ਖਤਮ ਕਰ ਦਿੱਤੀ ਗਈ। ਫਿਰ ਸੱਚ ਜਾਣਿਓ, ਗੁਰੂ ਘਰ ਦੇ ਵੇਦ ਵਿਆਸ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਭਾਰੇ ਭੋਇ ਅਕਿਰਤ ਘਣ ਮੰਦੀ ਹੂੰ ਮੰਦੇ। ਇਹ ਧਰਤੀ ਮਾਤਾ ਦੁਖੀ ਨਹੀਂ ਹੁੰਦੀ, ਦੁਖੀ ਕਦੇ ਨਹੀਂ ਹੁੰਦੀ। ਦੁਖੀ ਕਦੋਂ ਹੁੰਦੀ ਹੈ? ਜਦੋਂ ਇਸ ਦੇ ਉੱਤੇ ਅਕਿਰਤ ਘਣਾਂ ਦੇ ਭਾਰ ਦਾ ਵਾਧਾ ਹੋ ਜਾਵੇ। ਜਦੋਂ ਅਕਿਰਤ ਘਣਾਂ ਦੇ ਭਾਰ ਦਾ ਵਾਧਾ ਹੋ ਜਾਵੇ। ਉਹ ਸਮਾਂ ਸੀ ਜਦੋਂ ਉਹਨਾਂ ਲੋਕਾਂ ਨੇ, ਭੁੱਖੇ ਮਰਦਿਆਂ ਨੇ ਸਾਡੇ ਬਜ਼ੁਰਗਾਂ ਕੋਲੇ ਆਪਣੇ ਭੁੱਖੇ ਪੇਟ ਦਾ ਤਰਲਾ ਪਾ ਕੇ ਰੋਟੀ ਦੀ ਮੰਗ ਕੀਤੀ। ਸਾਡੇ ਬਜ਼ੁਰਗਾਂ ਉਹਨਾਂ ਤੇ ਅਹਿਸਾਨ ਕੀਤਾ, ਜਿੱਥੇ ਉਹਨਾਂ ਨੂੰ ਖਾਣ ਵਾਸਤੇ ਭੋਜਨ ਦਿੱਤਾ, ਰਹਿਣ ਵਾਸਤੇ ਥਾਂ ਦਿੱਤਾ, ਬਰਾਬਰ ਦੇ ਸ਼ਰੀਕ ਬਣਾਏ। ਪਰ ਉਹ ਲੋਕ ਰਾਜ ਭਾਗ ਤੱਕ ਪਹੁੰਚੇ ਤੇ ਸਾਡੇ ਬਜ਼ੁਰਗਾਂ ਦੇ ਉੱਤੇ, ਸਾਡੇ ਭਾਰਤ ਦੇ ਮੂਲ ਵਾਸੀਆਂ ਦੇ ਉੱਤੇ ਜ਼ੁਲਮ ਢਾਉਣੇ ਸ਼ੁਰੂ ਕਰ ਦਿੱਤੇ। ਜੱਟ ਤੋਂ ਲੈ ਕੇ ਗਿੱਦੜਕੁੱਟ ਤੱਕ ਜਾਤਾਂ ਬਣਾ ਦਿੱਤੀਆਂ, ਜਿਹੜੀਆਂ ਸਾਡੇ ਸੰਵਿਧਾਨ ਦੇ ਵਿੱਚ 6743 ਗਿਣੀਆਂ ਗਈਆਂ ਨੇ। ਗੁਰੂ ਪਿਆਰਿਓ, ਫਿਰ ਧਰਤੀ ਮਾਤਾ ਜਿਵੇਂ ਦੁਖੀ ਹੋ ਕੇ ਰੱਬ ਦੇ ਦੁਆਰੇ ਤੇ ਅਰਜ਼ ਕਰਦੀ ਏ, ਰੌਣੀ ਵਾਲਾ ਢਾਡੀ ਜੱਥਾ ਇਹੋ ਕਹਿਣ ਲੱਗਾ।